ਸਤਿ ਸ਼੍ਰੀ ਅਕਾਲ ਫਰੈਂਡਸ, ਤਾਂ ਤੁਸੀਂ ਸਾਰੇ ਕਿੱਦਾਂ ਹੋ? ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਮੈਂ ਤਾਂ ਠੀਕ ਹਾਂ, ਤਾਂ ਤੁਸੀਂ ਵੀ ਆਪਣਾ ਹਾਲ ਚਾਲ ਦੱਸ ਦਿਓ। ਤਾਂ ਆਪਾਂ ਅੱਜ ਚਾਕਲੇਟ ਕੇਕ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਮੈਂ ਆਪਣੀ ਮੰਮਾ ਦੀ ਹੈਲਪ ਨਾਲ ਅੱਜ ਚਾਕਲੇਟ ਕੇਕ ਬਣਾਉਣ ਦੀ ਰੈਸਪੀ ਸ਼ੁਰੂ ਕਰਾਂਗਾ।
ਤਾਂ ਹੁਣ ਆਪਾਂ 6 ਪੈਕੇਟ ਬਿਸਕੁਟਾਂ ਦੇ ਲਏ ਹੈ। ਤਾਂ ਆਪਾਂ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਕਰੀਮ ਅਲੱਗ ਕਰ ਲਾਂਗੇ ਤੇ ਬਿਸਕੁਟਾਂ ਨੂੰ ਅਲੱਗ ਕਰ ਲੈਂਦੇ ਹਾਂ। ਤਾਂ ਹੁਣ ਆਪਾਂ ਇਹਨਾਂ ਨੂੰ ਅਲੱਗ ਕਰ ਲੈਂਦੇ ਹਾਂ। ਇਹਨਾਂ ਨੂੰ ਪਹਿਲਾਂ ਖੋਲ੍ਹ ਕੇ ਇਹਨਾਂ ਦੀ ਕਰੀਮ ਨੂੰ ਅਲੱਗ ਕਰ ਲੈਣਾ ਹੈ। ਤੇ ਇੱਦਾਂ ਆਪਾਂ ਸਾਰੇ ਬਿਸਕੁਟਾਂ ਨੂੰ ਡਿਵਾਈਡ ਕਰ ਲੈਣਾ ਹੈ। ਤਾਂ ਇੱਕ ਗਲਾਸ ਆਪਾਂ ਦੁੱਧ ਦਾ ਲਿਆ ਹੈ, ਤਾਂ ਆਪਾਂ ਇਹਨਾਂ ਨੂੰ ਵਿੱਚ ਪਾ ਕੇ ਉਸ ਤੋਂ ਬਾਅਦ ਇੱਕ ਗਲਾਸ ਦੁੱਧ ਦਾ ਪਾ ਕੇ ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ ਹੈ। ਆਪਾਂ ਇਹਨਾਂ ਨੂੰ 1 ਮਿੰਟ ਲਈ ਗ੍ਰਾਈਂਡ ਕਰ ਲੈਣਾ ਹੈ ਪੂਰੇ ਚੰਗੀ ਤਰ੍ਹਾਂ। ਤਾਂ ਆਪਾਂ ਇਹ 'ਚ ਸਾਰਾ ਆਈਟਮਸ ਪਾ ਲਈਆਂ। ਤਾਂ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਪੂਰੇ 1 ਮਿੰਟ ਲਈ। ਤੇ ਸਾਡਾ ਹੁਣ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ ਹੈ। ਇਹਨੂੰ ਇੱਕ ਵਾਰ ਚੈੱਕ ਕਰਕੇ ਦੇਖਦੇ ਹਾਂ। ਐਨ ਚੰਗੀ ਤਰ੍ਹਾਂ ਇੱਕ ਵੀ ਉਹ ਦਾਣਾ ਨਹੀਂ ਹੋਣਾ ਚਾਹੀਦਾ। ਤਾਂ ਇਹਨੂੰ ਬੈਟਰ ਨੂੰ ਆਪਾਂ ਇਹ 'ਚ ਪਾ ਲੈਂਦੇ ਹਾਂ। ਤਾਂ ਤੁਹਾਡਾ ਬੈਟਰ ਇੱਦਾਂ ਦਾ ਹੋਣਾ ਚਾਹੀਦਾ, ਐਨ ਗਾੜਾ। ਆਹ ਦੇਖੋ, ਸਾਡਾ ਬੈਟਰ ਐਨ ਵਧੀਆ ਬਣਿਆ। ਤਾਂ ਤੁਹਾਡਾ ਬੈਟਰ ਨੂੰ ਥੋੜ੍ਹਾ ਜਿਹਾ ਗਾੜਾ ਹੋਣਾ ਚਾਹੀਦਾ ਹੈ। ਤਾਂ ਆਪਾਂ ਹੁਣ ਦੇਸੀ ਤੇ ਆਪਣੇ ਘਰ ਦੇ ਈਜ਼ੀ ਤਰੀਕੇ ਨਾਲ ਬਣਾਉਣ ਲੱਗੇ ਕੇਕ। ਤੁਸੀਂ ਬਿਨਾਂ ਓਵਨ ਤੋਂ ਕੜਾਹੀ ਵਿੱਚ ਕੇਕ ਬਣਾ ਸਕਦੇ ਹੋ। ਤਾਂ ਆਪਾਂ ਇਹਨੂੰ ਪ੍ਰੀ ਹੀਟ ਕਰਨ ਲਈ ਰੱਖ ਦਿੰਦੇ ਹਾਂ। ਤਾਂ ਇਹ 'ਚ ਆਪਾਂ ਇਨੋ ਪਾ ਕੇ, ਤਾਂ ਆਪਾਂ ਇਹਨੂੰ ਛੇਤੀ ਛੇਤੀ ਇਨੋ ਪਾ ਕੇ ਰਲਾ ਦੇਣਾ। ਆਪਾਂ ਇਹਦੇ ਵਿੱਚ ਘਿਓ ਲਾ ਲਿਆ ਚੰਗੀ ਤਰ੍ਹਾਂ ਸਾਈਡਾਂ 'ਤੇ ਵੀ। ਤਾਂ ਆਪਾਂ ਇਹ 'ਚ ਟ੍ਰਾਂਸਫਰ ਕਰ ਲਿਆ ਆਪਣੇ ਬੈਟਰ ਨੂੰ, ਤਾਂ ਆਪਾਂ ਉਹਦੇ ਵਿੱਚ ਰੱਖ ਦਿੰਦੇ ਹਾਂ।
ਤਾਂ ਆਪਾਂ ਇਹਦੇ ਉੱਪਰ ਢੱਕਣੀ ਦੇ ਦੇਵਾਂਗੇ ਕਿ ਆਹ ਸਟੀਮ ਨਾ ਪੱਕ ਜਾਵੇ ਐਨ ਚੰਗੀ ਤਰ੍ਹਾਂ। ਆਪਾਂ ਆਪਣਾ ਅਗਲਾ ਮਟੀਰੀਅਲ ਤਿਆਰ ਕਰਦੇ ਹਾਂ ਕਰੀਮ ਵਾਲਾ। ਤੇ ਆਪਾਂ ਹੁਣ ਇਹਨੂੰ ਸਲੋ ਫਲੇਮ ਤੇ ਪਕਾਉਣਾ ਹੈ। ਬਿਸਕਿਟਸ ਦੀ ਕਰੀਮ 'ਚ ਆਪਾਂ ਹੁਣ ਦੁੱਧ ਪਾ ਦਾਂਗੇ। ਤਾਂ ਕਰੀਮ ਸਾਡੀ ਰੈਡੀ ਹੋ ਗਈ ਹੈ, ਬਹੁਤ ਵਧੀਆ ਬਣੀ ਹੈ। ਤਾਂ ਆਪਾਂ ਚਾਕਲੇਟ ਗਲੇਜ਼ ਬਣਾਉਣ ਲਈ ਪਹਿਲਾਂ ਇੱਕ ਪੂਰਾ ਕੱਪ ਸ਼ੂਗਰ ਦਾ ਲਵਾਂਗੇ ਤੇ ਅੱਧਾ ਕੱਪ ਕੋਕੋਆ ਪਾਊਡਰ ਦਾ। ਤੇ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਕੇ ਮਿਕਸ ਕਰਾਂਗੇ। ਤਾਂ ਮੈਂ ਆਪਣੀ ਮੰਮਾ ਦੀ ਹੈਲਪ ਨਾਲ ਇਹਨੂੰ ਬਣਾ ਰਿਹਾ, ਕਿਉਂਕਿ ਮੇਰੇ ਮੰਮਾ ਨੇ ਕਿਹਾ ਕਿ ਤੇਰਾ ਇਹ ਨਾ ਹੱਥ ਵੀ ਸੜ ਸਕਦਾ ਹੈ। ਤੇ ਸਾਡਾ ਜਿਹੜਾ ਕੇਕ ਹੈ ਉਹ ਦੂਸਰੇ ਪਾਸੇ ਰੈਡੀ ਹੋ ਰਿਹਾ ਹੈ। ਤਾਂ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤਾਂ ਆਪਾਂ ਇਹਨੂੰ ਗੈਸ 'ਤੇ ਥੋੜ੍ਹਾ ਥਿੱਕ ਹੋਣ ਲਈ ਰੱਖ ਦਿੰਦੇ ਹਾਂ, ਨਾਲ ਇਹਨੂੰ ਲਗਾਤਾਰ ਘੁਮਾਈ ਜਾਇਓ। ਆਪਾਂ ਇਹਨੂੰ ਨਾਲ ਦੀ ਨਾਲ ਹਿਲਾਈ ਜਾਣਾ ਹੈ। ਤਾਂ ਹੁਣ ਆਪਣੇ ਕੇਕ ਨੂੰ ਆਪਾਂ ਚੈੱਕ ਕਰਦੇ ਹਾਂ। ਇਹਨੂੰ 20 ਤੋਂ 25 ਮਿੰਟ ਆਪਾਂ ਪਕਾ ਲੈਣਾ ਹੈ। ਆਪਾਂ ਹੁਣ ਇਹਨੂੰ 10 ਕੁ ਮਿੰਟ ਹੋਰ ਰੱਖ ਲਾਂਗੇ, ਕਿਉਂਕਿ ਅਬ ਚੰਗੀ ਤਰ੍ਹਾਂ ਬੇਕ ਨਹੀਂ ਹੋਇਆ।
ਲਾਸਟ ਤੇ ਡੋਲਣਾ ਚਾਕਲੇਟ ਗਲਾਸ, ਲਾਵਾ ਚਾਕਲੇਟ।
ਤਾਂ ਗੈਸ ਹੁਣ ਆਪਣਾ ਬੰਦ ਕਰ ਦਿੱਤਾ ਹੈ। ਇਹਨੂੰ ਇੱਕ ਵਾਰ ਚੈੱਕ ਕਰਕੇ ਦੇਖਦੇ ਹਾਂ। ਇਹ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਤਾਂ ਇਹਨੂੰ ਹੁਣ ਥੱਲੇ ਲਾਉਂਦੇ ਹਾਂ। ਆਪਾਂ ਹੁਣ ਇਹਨੂੰ 10 ਕੁ ਮਿੰਟ ਠੰਡਾ ਹੋਣ ਦੇਵਾਂਗੇ। ਤਾਂ ਕਿ ਸਾਡਾ ਕੇਕ ਬੇਕ ਹੋ ਚੁੱਕਿਆ ਹੈ। ਤਾਂ ਹੁਣ ਆਪਾਂ ਇਹ 'ਤੇ ਗਾਰਨਿਸ਼ਿੰਗ ਕਰਦੇ ਹਾਂ। ਤਾਂ ਮੈਂ ਹੁਣ ਆਪਣੇ ਕੇਕ ਨੂੰ ਗਾਰਨਿਸ਼ਿੰਗ ਕਰ ਰਿਹਾ। ਤਾਂ ਤੁਸੀਂ ਇਹਨੂੰ ਕਰੀਮ ਨਾਲ ਵੀ ਗਾਰਨਿਸ਼ਿੰਗ ਕਰ ਸਕਦੇ ਆ।
ਤਾਂ ਅੱਜ ਅਸੀਂ ਆਪਣੀ ਬਹੁਤ ਮਿਹਨਤ ਦੇ ਨਾਲ ਬਣਾਇਆ ਇਹ ਕੇਕ ਚਾਕਲੇਟ ਦਾ। ਤੁਸੀਂ ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਕੇਕ। ਤੇ ਵੱਧ ਤੋਂ ਵੱਧ ਤੁਸੀਂ ਲਾਈਕ ਕਰਨਾ, ਸਾਡੇ ਚੈਨਲ ਤੇ ਜਿਹੜੀ ਵੀ ਵੀਡੀਓਜ਼ ਆਉਂਦੀਆਂ ਸਬਸਕ੍ਰਾਈਬ ਕਰਕੇ ਜ਼ਰੂਰ ਦੇਖਿਆ ਕਰੋ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਲਾਈਕ, ਸ਼ੇਅਰ, ਕਮੈਂਟ ਪੱਕਾ ਕਰਿਆ ਕਰੋ ਤੇ ਸਾਨੂੰ ਵੀ ਇੱਦਾਂ ਪਤਾ ਲੱਗਦਾ ਹੈ ਕਿ ਤੁਹਾਨੂੰ ਸਾਡੀ ਵੀਡੀਓਜ਼ ਪਸੰਦ ਹੈ ਕਿ ਨਹੀਂ। ਤੇ ਅਸੀਂ ਅੱਗੇ ਤੋਂ ਵੀ ਹੋਰ ਵੀ ਵੀਡੀਓਜ਼ ਪਾਵਾਂਗੇ ਕੁਕਿੰਗ ਦੀ ਵੀ, ਬਾਕੀ ਵੀ। ਤੇ ਆਹ ਸਾਡਾ ਕੇਕ ਹੁਣ ਬਣ ਕੇ ਰੈਡੀ ਹੋ ਚੁੱਕਿਆ। ਅਸੀਂ ਥੋੜ੍ਹਾ ਇਹਦੇ ਉੱਤੇ ਜੈਮ ਦੇ ਨਾਲ ਲਿਖ ਵੀ ਦਿੱਤਾ ਹੈ। ਤੁਸੀਂ ਸਾਡਾ ਇਹ ਵੀਡੀਓ ਦੇਖਿਆ ਚਾਕਲੇਟ ਕੇਕ ਦਾ, ਇਸ ਵਾਸਤੇ ਤੁਹਾਡਾ ਬਹੁਤ ਬਹੁਤ thank you.
ਤਾਂ ਸਾਡਾ ਕੇਕ ਬਹੁਤ ਜ਼ਿਆਦਾ ਵਧੀਆ ਬਣਿਆ। ਤਾਂ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਸੀ, ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। And thanks for watching.